ਨਾ ਜੀ ਘਰੋਂ ਆਇਆਗਾ ਆਪਦੇ ਘਰੋਂ ਆਦੇ ਡੈਡੀ ਤੋਂ ਚਾਹੀ ਲੈ ਕੇ ਮੋਟਰਸਾਈਕਲ ਦੀ ਹਨ ਡੈਡੀ ਮੈਂ ਘਰੋਂ ਨਾ ਉਸਤਾ ਕੇ ਆਉਣਾ ਅੱਡੇ ਤੋਂ ਉਹ ਘਰੋਂ ਅੱਡੇ ਤੋਂ ਖਾਨ ਲੱਗਿਆ ਤੇ ਉਹਨਾਂ ਨੇ ਆ ਕੇ ਦੋਵਾਂ ਨੇ ਹਮਲਾ ਕਰਤਾ ਟੋਕੇ ਜਿਓ ਨਾ ਕੋਈ ਕੌਣ ਵਾਰਤੀ ਫਰੀ ਜੀ ਉਸ ਪਾਵਾ ਵਾਲਾ ਮੇਰਾ ਨਾਮ ਬਲਕਰਨਾ ਜੀ ਮੇਰਾ ਭਤੀਜਾ ਸੀ ਜੀ ਕੀ ਨਾਮ ਸੀ ਹਰਪ੍ਰੀਤ ਸਿੰਘ ਸੀ ਉਹਦਾ ਨਾਮ ਉਹਦੀ ਉਮਰ ਸੀ ਜੀ ਉਹਦੀ ਉਮਰ ਜੀ 23 ਸਾਲ ਦੀ ਸੀ ਜੀ ਉਹ ਨਾ ਕੀ ਆ ਉਹਨਾਂ ਜੀ ਘਰੋਂ ਆਇਆਗਾ ਆਪ ਆਪਦੇ ਘਰੋਂ ਆਦੇ ਡੈਡੀ ਤੋਂ ਚਾਬੀ ਲੈ ਕੇ ਆਇਆ ਮੋਟਰਸਾਈਕਲ ਦੀ ਉਹਨਾਂ ਡੈਡੀ ਮੈਂ ਘਰੋਂ ਨਾ ਕੁਸ ਖਾ ਕੇ ਆਉਣਾ ਅੱਡੇ ਤੋਂ ਉਹ ਘਰੋਂ ਅੱਡੇ ਤੋਂ ਖਾਣ ਲੱਗਾ ਤੇ ਉਹਨਾਂ ਨੇ ਆ ਕੇ ਦੋਵਾਂ ਨੇ ਹਮਲਾ ਕਰਤਾ ਟੋਕੇ ਸੀ ਉਹਨਾਂ ਕੋਲੇ ਧੌਣ ਵਰਤੀ ਸਾਰੀ ਇੱਥੋਂ ਕਿੰਨੀ ਪਸਵਾਵਾਂ ਵਾਲਾ ਕੀ ਕੰਮ ਕਰਦਾ ਸੀ ਕੰਮ ਤਾਂ ਜੀ ਉਹ ਲੇਵਰ ਦਾ ਕਰਦਾ ਕਿਤੇ ਪੱਥਰ ਚੱਕਣ ਜਾਵੜਦਾ ਕਿਤੇ ਪੱਲੇਦਾਰੀ ਕਰਦਾ ਸੀ ਇਹ ਕਾਰਨ ਵਾਲੀ ਸੀਗੀ ਕਿਉਂ ਮਾਰਿਆ ਉਹਨਾਂ ਨੇ ਕੋਈ ਕਾਰਨ ਦਾ ਪਤਾ ਨਹੀਂ ਮੁੰਡਾ ਤਾਂ ਇਹ ਕਿਸੇ ਨਾਲ ਲੜਿਆ ਹੀ ਨਹੀਂ ਸੀਗਾ ਜੀ ਕਦੇ ਵੀ ਲੜਿਆ ਨਹੀਂ ਸੀ ਮੁੰਡਾ ਨੇ ਜਿਨ੍ਹਾਂ ਨੇ ਮਾਰਿਆ ਉਹ ਪਿੰਡ ਦੇ ਹੀ ਸੀਗੇ ਹਾਂ ਪਿੰਡ ਦੇ ਹੀ ਸੀਗੇ ਵੀ ਦੋ ਮੁੰਡੇ ਸੀਗੇ ਪਹਿਲਾਂ ਕਦੇ ਕੋਈ ਗੱਲਬਾਤ ਨਹੀਂ ਕਦੇ ਨਹੀਂ ਜੀ ਕਦੇ ਹੀ ਨਹੀਂ ਕੋਈ ਵੀ ਗੱਲਬਾਤ ਕਦੇ ਨਹੀਂ ਹੋਈ ਜੀ ਕਿੰਨੀ ਉਮਰ ਸੀ ਮੁੰਡੇ ਦੀ ਜਿਹੜੀ 23 ਸਾਲਾਂ ਦਾ ਸੀ 23 24 ਸਾਲਾਂ ਦਾ ਸੀ ਕਿੰਨੇ ਭੈਣ ਭਰਾ ਤੇ ਕਿੰਨੀ ਦੋ ਭੈਣ ਭਰਾ ਸੀਗੇ ਜੀ ਇਕੱਲੇ- ਇਕੱਲਾ ਮੁੰਡਾ ਸੀਗਾ ਜੀ ਭੈਣ ਵਿਆਹੀ ਸੀਗੀ 15 ਕ ਦਿਨ ਹੋ ਗਏ ਸੀ ਇਹ ਵਿਆਹਿਆ ਸੀ ਮੁੰਡਾ ਨੇ ਨਹੀਂ ਜਾਣ ਮੈਨੂੰ ਸੋਚੀ ਕਿ ਤਾਂ ਕੀ ਮੰਗ ਕੀ ਕਰ ਜੀ ਪੁਲਿਸਨ ਬਾਈ 13 ਸੀ ਇੱਥੇ ਲਿਆਂਦਾ ਸਰਕਾਰੀ ਹਸਪੀਟਲ ਤੇ ਜੀ ਇੱਥੋਂ ਫਿਰ ਸਾ ਅਸੀਂ ਕਾਲ ਸੀ ਸਾਨੂੰ ਬੰਦੇ ਦੀ ਲੋੜ ਸੀ ਬਚਾਉਣਾ ਸੀ ਬੰਦਾ ਜੀ ਅਸੀਂ ਜਲਦੀ ਜਲਦੀ ਇੱਥੇ ਲਿਆਂਦਾ ਅਮਰਜੈਂਸੀ ਤੇ ਇੱਥੇ ਆ ਕੇ ਉਹਨਾਂ ਦੀ ਡੈਥ ਹੋ ਗਈ ਕਿੰਨੇ ਕ ਵਜੇ ਦੀ ਘਟਨਾ ਇਹ ਕਦੋਂ ਹਮਲਾ ਕੀਤਾ ਇਹ ਹੈਗੀ ਆ ਜੀ ਸਾਢੇ 8:00 ਪੌਣੇ 9 ਦੀ ਬਸ ਇੱਥੇ ਕੋਈ ਪਾਕ ਪੰਜਾਬੀ ਰਿੰਜਸਤਾਨੀ ਸੀ ਕੋਈ ਨਹੀਂ ਨਹੀਂ ਕੋਈ ਰਿੰਜਤ ਨਹੀਂ ਲੜਿਆ ਹੀ ਨਹੀਂ ਕਰੇ ਮੁੰਡਾ ਜੀ ਕਦੇ ਵੀ ਕਿਸੇ